ਤੇ ਦੂਜੇ ਨੰਬਰ ਤੇ ਮੈਂ gurnam bullar ਨੂੰ ਚੁਣੂੰਗਾ। ਦਿਲਜੀਤ ਤੋਂ ਬਾਅਦ ਇਸ ਦੀ ਫੋਟੋ ਨੂੰ ਸਾੜੂੰਗਾ, ਇਸ ਦੇ ਮੂੰਹ ਤੇ ਪਿਸ਼ਾਬ ਕਰੂੰਗਾ, ਥੁੱਕੂੰਗਾ, ਗੋਹਾ ਮਲੂੰਗਾ, ਮੂੰਹ ਕਾਲਾ ਕਰੂੰਗਾ, ਠੀਕ ਹੈ, ਇਹ ਦੂਜੇ ਨੰਬਰ ਤੇ ਕਰੂੰਗਾ। ਹਜੇ ਲਿਸਟ ਬਹੁਤ ਲੰਬੀ ਹੈ, ਇਹਨਾਂ ਦੇ ਸਾਰਿਆਂ ਦੀ ਵਾਰੀ ਆਊਗੀ ਹੌਲੀ ਹੌਲੀ। ਮੈਂ ਇਹਨਾਂ ਦੇ ਖਿਲਾਫ ਨਹੀਂ ਹਾਂ, ਇਹ ਆਪਦਾ ਕੰਮ ਕਰਨ, ਸਿੰਗਿੰਗ ਲਾਈਨ 'ਚ ਰਹਿ ਕੇ ਕਰਨ, ਜਿਵੇਂ ਕਿ ਸਾਰਿਆਂ ਦੇ ਕੰਮ ਵੰਡੇ ਹੋਏ ਆ, ਜਿਵੇਂ ਕਿਸਾਨ ਕਿਸਾਨੀ ਕਰਦਾ, ਡਾਕਟਰ ਡਾਕਟਰੀ ਕਰਦਾ, ਹਨਾ, ਪੁਲਿਸ ਵਾਲਾ ਆਪਦਾ ਕੰਮ ਕਰਦਾ, ਟੀਚਰ ਪੜ੍ਹਾਉਂਦਾ ਬੱਚਿਆਂ ਨੂੰ, ਹਨਾ, ਸਾਰਿਆਂ ਦੇ ਕੰਮ ਵੰਡੇ ਹੋਏ ਆ। ਜਿਹੜਾ ਵਿਰਾਟ ਕੋਹਲੀ ਕ੍ਰਿਕਟ ਖੇਡਦਾ, ਨਾ ਕਿ ਹਾਕੀ ਖੇਡਦਾ। ਫਿਰ ਸਾਨੂੰ ਐਕਟਰਾਂ ਨੂੰ ਕਿਉਂ ਪਿੱਛੇ ਰੱਖਿਆ ਜਾ ਰਿਹਾ, ਹਨਾ? ਇਹ ਜਿਹਦੇ ਚਾਰ ਗਾਣੇ ਹਿੱਟ ਹੋ ਗਏ ਉਹਨੂੰ ਲਿਆਂਦਾ, ਅੱਜ ਜਿਹਨੇ ਪਰਸ ਚੱਕ ਲਿਆ ਉਹਨੂੰ ਲਿਆਂਦਾ, ਜਿਹਨੇ ਇੰਸਟਾਗਰਾਮ ਤੇ ਚੁੰਮੇ ਵੰਡਦੀ ਫਿਰਦੀ ਆ ਉਹਨੂੰ ਲਿਆਂਦਾ, ਹੈਂ, ਜਾਂ ਜਿਹਦੇ ਚਾਰ ਗਾਣੇ ਹਿੱਟ ਹੋ ਗਏ ਉਹਨੂੰ ਲਿਆਂਦਾ। ਇਹ ਗੱਲ ਆ ਕੋਈ ਯਾਰ? ਮੈਂ ਇਸ ਚੀਜ਼ ਦੇ ਬਹੁਤ ਖਿਲਾਫ ਹਾਂ। ਮੈਂ ਇਹਨਾਂ ਤੋਂ ਸੜਦਾ ਨਹੀਂ ਹਾਂ, ਮੈਂ ਤਰੱਕੀਆਂ ਕਰਨ, ਪਰ ਸਾਰੀ ਦੁਨੀਆ ਖਰੀਦ ਲੈਣ, ਪਰ ਆਪਦੇ ਫੀਲਡ ਵਿੱਚ ਰਹਿ ਕੇ। ਦੂਸਰੇ ਨੰਬਰ ਤੇ ਇਸ ਨੂੰ ਮੈਂ ਤਾਂ ਚੁਣਿਆ ਕਿਉਂਕਿ ਸਾਡਾ ਕੰਮ ਤਾਂ ਖੋਇਆ ਖੋਇਆ ਹੋਇਆ ਇਹਨਾਂ ਨੇ, ਸਾਰੇ ਸਿੰਗਰਾਂ ਦੀ ਗੱਲ ਕਰਦਾ, ਮਤਲਬ gurnam bullar ਨੇ ਜਾਂ ਕੋਈ ਵੀ ਇਹਦੇ ਨਾਲ ਦੇ ਜਿੰਨੇ ਵੀ ਸਿੰਗਰ, ਸਾਡਾ ਕੰਮ ਤਾਂ ਖੋਇਆ ਹੋਇਆ, ਪਰ ਇਹਨੇ ਸਾਡੇ ਪਿੰਡ 'ਚ 20-22 ਕਿੱਲੇ ਜ਼ਮੀਨ ਵੀ ਲਈ ਹੈ। ਇਹ ਇਸੇ ਕਾਰਨ ਨਾਲ ਦੂਜੇ ਨੰਬਰ ਤੇ ਇਹਨੂੰ ਚੁਣਿਆ ਮੈਂ। ਦਿਲਜੀਤ ਨੂੰ ਤਾਂ ਚੁਣਿਆ ਕਿਉਂਕਿ ਉਹਦਾ ਨਾਮ ਬਹੁਤ ਵੱਡਾ ਹੈ, ਸਾਰੀ ਇੰਡਸਟਰੀ ਟਾਰਗੇਟ ਹੋ ਸਕੇ ਉਸ ਦੇ ਨਾਮ ਲੈਣ ਤੇ। ਬਾਕੀ ਮੈਂ ਇਹਨਾਂ ਦੇ ਖਿਲਾਫ ਨਹੀਂ ਹਾਂ, ਅਖੀਰ ਤੇ ਫਿਰ ਬੋਲ ਰਿਹਾ, ਬਸ ਇਹਨਾਂ ਦੇ ਖਿਲਾਫ ਮੈਂ ਇਸ ਕਰਕੇ ਹਾਂ ਕਿਉਂਕਿ ਇਹ ਸਾਡੇ ਫੀਲਡ ਵਿੱਚ ਵੜ ਕੇ, ਹਨਾ, ਸਿੰਗਰ ਆ ਤੁਸੀਂ ਸਿੰਗਿੰਗ ਕਰੋ, ਸਾਨੂੰ ਐਕਟਰਾਂ ਨੂੰ ਪਿੱਛੇ ਰੱਖਿਆ ਜਾ ਰਿਹਾ, ਤਾਂ ਇਹਨਾਂ ਦੇ ਖਿਲਾਫ ਹਾਂ ਮੈਂ। ਬਾਕੀ ਇਹਨਾਂ ਨਾਲ ਮੇਰੀ ਕੋਈ ਖੁੰਦਕ ਨਹੀਂ ਹੈ, ਕੋਈ ਮੇਰੀ ਪਰਸਨਲ ਦੁਸ਼ਮਣੀ ਨਹੀਂ ਇਹਨਾਂ ਨਾਲ।